ਬੀਤੇ ਦਿਨ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਆਕਸੀਜਨ ਨਾ ਮਿਲਣ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਕਦੋਂ ਮੌਤ ਦੀ ਕਾਰਨ ਹੈਲਥ ਮਿਨਿਸਟਰ ਨੂੰ ਪਤਾ ਲੱਗਦਾ ਹੈ, ਦੇਰ ਰਾਤ ਤੋਂ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਜਾਇਜ਼ਾ ਲੈਣ ਲਈ ਪਹੁੰਚ ਜਾਂਦੇ ਨੇ। ਕਾਰਨ ਕੀ, ਇਸ ਦੇ ਵਿੱਚ ਸਿਵਲ ਹਸਪੀਟਲ ਦਾ ਜਾਇਜ਼ਾ ਲਿੱਤਾ ਜਾਂਦਾ ਹੈ। ਪੂਰੀ ਜਾਇਜ਼ਾ ਲੈਣ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਇਹ ਅਗਲੇ ਦਿਨ ਹੀ ਸਵੇਰੇ ਇੱਥੇ ਟੀਮਾਂ ਕਿਹੜੀਆਂ ਚੰਡੀਗੜ੍ਹ ਤੋਂ ਪਹੁੰਚ ਜਾਣਗੀਆਂ, ਜਿਸ ਦੀ ਜਾਂਚ ਕੀਤੀ ਜਾਏਗੀ, ਜਿਸ ਦੇ ਵਿੱਚ ਹੈਲਥ ਮਿਨਿਸਟਰ ਅਗਲੇ ਦਿਨ ਵੀ ਸਵੇਰੇ ਇੱਥੇ ਜਾਇਜ਼ਾ ਲੈਣ ਲਈ ਪਹੁੰਚੇ ਤੇ ਉਹਨਾਂ ਦੇ ਨਾਲ ਡਾਇਰੈਕਟਰ, ਹੋਰ ਵੀ ਟੀਮਾਂ ਕਿਹੜੀਆਂ ਪਹੁੰਚੀਆਂ ਗਈਆਂ, ਜਿਨ੍ਹਾਂ ਵੱਲੋਂ ਚੈੱਕ ਕੀਤਾ ਜਾਂਦਾ, ਰਿਪੋਰਟ ਉਹਨਾਂ ਦੀਆਂ ਲਿੱਤੀਆਂ ਜਾਂਦੀਆਂ, ਜੋ ਹੈ ਟੈਂਡਰ ਰਜਿਸਟਰ ਉਹਨਾਂ ਨੇ ਆਪਣੇ ਜੋ ਅੰਡਰ ਕਰਤੇ ਜਾਂਦੇ ਨੇ। ਜਾਂਚ ਤੋਂ ਬਾਅਦ ਉਹਨਾਂ ਦੇ ਡਾਇਰੈਕਟਰ ਵੱਲੋਂ ਕਿਹਾ ਗਿਆ ਸੀ 24 ਘੰਟਿਆਂ ਦੇ ਵਿੱਚ ਵਿੱਚ ਪੰਜਾਬ ਸਰਕਾਰ ਹੈਲਥ ਮਿਨਿਸਟਰ ਨੂੰ ਕਿਹੜੀ ਆ ਰਿਪੋਰਟ ਬਣਾ ਕੇ ਭੇਜੀ ਜਾਏਗੀ, ਜਿਸ ਦੇ ਕਿਹੜੇ ਪਰਿਵਾਰਾਂ ਨੂੰ ਜੀ ਗਏ ਨੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਅੱਜ ਜਲੰਧਰ ਦੇ ਸਿਵਲ ਹਸਪੀਟਲ ਦੇ ਤਿੰਨ ਡਾਕਟਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਇੱਕ ਡਾਕਟਰ ਨੂੰ ਕਿਹੜਾ ਡਿਸਮਿਸ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਤਿੰਨ ਡਾਕਟਰ ਕਿਹੜੇ ਨੇ। ਇੱਕ ਦਾ ਨਾਮ ਜੋ ਹੈ ਮੈਡੀਕਲ ਸੁਪਰੀਡੈਂਟ ਡਾਕਟਰ ਰਾਜਕੁਮਾਰ ਬੱਦਨ ਤੇ ਉਹਨਾਂ ਦੇ ਨਾਲ ਸੁਰਜੀਤ ਸਿੰਘ ਡਾਕਟਰ ਜੋ ਹੈ ਉਹਨਾਂ ਦੇ ਨਾਲ ਸੀ। ਫਿਰ ਉਹਨਾਂ ਤੋਂ ਬਾਅਦ ਮੀਨਾਕਸ਼ੀ ਜੋ ਹੈ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਜਿਸ ਦੇ ਵਿੱਚ ਤਿੰਨ ਡਾਕਟਰਾਂ ਨੂੰ ਸਸਪੈਂਡ ਕੀਤਾ ਗਿਆ ਤੇ ਇੱਕ ਡਾਕਟਰ ਕਿਹੜਾ ਡਿਸਮਿਸ ਕਰ ਦਿੱਤਾ ਗਿਆ। 24 ਘੰਟਿਆਂ ਦੇ ਵਿੱਚ ਰਿਪੋਰਟ ਕਿਹੜੀ ਆਈ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਹੈਲਥ ਮਿਨਿਸਟਰ ਵੱਲੋਂ ਕਿਹੜੇ ਸਸਪੈਂਡ ਕਰ ਦਿੱਤਾ ਗਿਆ। ਅਸੀਂ ਇਸ ਟਾਈਮ ਖੜੇ ਹਾਂ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ, ਕਿੱਥੇ ਮੈਡੀਕਲ ਸੁਪਰੀਡੈਂਟ ਜੋ ਰਾਜਕੁਮਾਰ ਬੱਦਨ ਹੈ ਉਹਨਾਂ ਵੱਲੋਂ ਵੀ ਟੀਮ ਬਣਾਈ ਗਈ ਸੀ ਤੇ ਉਸ ਤੋਂ ਬਾਅਦ ਜਦੋਂ ਅਗਲੇ ਦਿਨ ਚੰਡੀਗੜ੍ਹ ਤੋਂ ਟੀਮਾਂ ਇੱਥੇ ਪਹੁੰਚ ਜਾਂਦੀ ਹੈ, ਜਾਂਚ ਕੀਤੀ ਜਾਂਦੀ ਹੈ। ਜਾਂਚ ਤੋਂ ਬਾਅਦ 24 ਘੰਟਿਆਂ ਬਾਅਦ ਕਿਹੜੀ ਰਿਪੋਰਟ ਆਉਂਦੀ ਹੈ, ਜਿਸ ਦੇ ਵਿੱਚ ਤਿੰਨ ਡਾਕਟਰ ਮੈਡੀਕਲ ਸੁਪਰੀਡੈਂਟ ਨੂੰ ਪਾ ਕੇ ਦੋ ਡਾਕਟਰ ਤੇ ਇੱਕ ਜੋ ਹੈ ਡਾਕਟਰ ਨੂੰ ਡਿਸਮਿਸ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਦੱਸ ਦਈਏ ਰਾਜਕੁਮਾਰ ਬੱਦਨ ਜੋ ਮੈਡੀਕਲ ਸੁਪਰੀਡੈਂਟ ਸੀ ਤੇ ਬਾਕੀ ਡਾਕਟਰ ਦੀ ਸੇਵਾ ਨਿਭਾ ਰਹੇ ਸੀ ਦੋ ਜਾਣੇ, ਮੀਨਾਕਸ਼ੀ ਤੇ ਸੁਰਜੀਤ, ਕਿਹੜੇ ਇੱਥੇ ਡਾਕਟਰ ਦੀ ਸੇਵਾ ਨਿਭਾ ਰਹੇ ਸੀ ਲੋਕਾਂ ਦੇ ਵਿੱਚ, ਉਹਨਾਂ ਨੂੰ ਇਹ ਜੋ ਰਿਪੋਰਟ ਤੋਂ ਬਾਅਦ ਆਉਣ ਬਾਅਦ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਹਾਲੇ ਵੀ ਜਾਂਚ ਚੱਲ ਰਹੀ ਹੈ, ਰਿਪੋਰਟ ਬਣ ਰਹੀ ਹੈ। ਇੱਕ 24 ਘੰਟੇ ਦੀ ਰਿਪੋਰਟ ਹੈ ਤੇ ਇੱਕ ਹਫ਼ਤੇ ਤੋਂ ਬਾਅਦ ਕਿਹੜੀ ਹੈ ਹੋਰ ਰਿਪੋਰਟ ਆਏਗੀ। ਕਿਉਂ ਆਕਸੀਜਨ ਬੰਦ ਕਰ ਦਿੱਤੇ, ਕਾਰਨ ਕੀ ਸੀ, ਕਿਉਂ ਅਣਗਹਿਲੀ ਸੀ, ਕਿਹੜੀ ਜਗ੍ਹਾ ਤੋਂ ਅਣਗਹਿਲੀ ਸੀ, ਕਿਹੜੇ ਤਿੰਨ ਪਰਿਵਾਰਾਂ ਦੇ ਜੀਅ ਮਾਰੇ ਜਾਂਦੇ ਨੇ। ਉਸ ਤੋਂ ਬਾਅਦ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਚੰਡੀਗੜ੍ਹ ਤੋਂ ਟੀਮਾਂ ਪਹੁੰਚਦੀਆਂ। ਦੇਰ ਰਾਤ ਨੂੰ ਜੋ ਹੈ ਹੈਲਥ ਮਿਨਿਸਟਰ ਆ ਉਹ ਮੌਕੇ ਤੇ ਪਹੁੰਚ ਜਾਂਦੇ ਨੇ, ਜਾਂਚ ਸ਼ੁਰੂ ਹੋ ਜਾਂਦੀ ਹੈ। ਜਾਂਚ ਤੋਂ ਬਾਅਦ ਅੱਜ ਤਿੰਨ ਡਾਕਟਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਡਾਕਟਰ, ਚੌਥੇ ਡਾਕਟਰ ਨੂੰ ਡਿਸਮਿਸ ਕਰ ਦਿੱਤਾ ਗਿਆ। ਇਹ ਜਲੰਧਰ ਦੀਆਂ ਤਸਵੀਰਾਂ, ਬਾਕੀ ਵੀ ਜੋ ਤੁਹਾਡੇ ਡਿਟੇਲ ਆਏਗੀ ਉਹ jagbani ਦੇ ਉੱਤੇ ਤੁਹਾਨੂੰ ਦਿਖਾਉਂਦੇ ਰਵਾਂਗੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਬੀਤੇ ਦਿਨ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਆਕਸੀਜਨ ਨਾ ਮਿਲਣ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਕਦੋਂ ਮੌਤ ਦੀ ਕਾਰਨ ਹੈਲਥ ਮਿਨਿਸਟਰ ਨੂੰ ਪਤਾ ਲੱਗਦਾ ਹੈ, ਦੇਰ ਰਾਤ ਤੋਂ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਜਾਇਜ਼ਾ ਲੈਣ ਲਈ ਪਹੁੰਚ ਜਾਂਦੇ ਨੇ। ਕਾਰਨ ਕੀ, ਇਸ ਦੇ ਵਿੱਚ ਸਿਵਲ ਹਸਪੀਟਲ ਦਾ ਜਾਇਜ਼ਾ ਲਿੱਤਾ ਜਾਂਦਾ ਹੈ। ਪੂਰੀ ਜਾਇਜ਼ਾ ਲੈਣ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਇਹ ਅਗਲੇ ਦਿਨ ਹੀ ਸਵੇਰੇ ਇੱਥੇ ਟੀਮਾਂ ਕਿਹੜੀਆਂ ਚੰਡੀਗੜ੍ਹ ਤੋਂ ਪਹੁੰਚ ਜਾਣਗੀਆਂ, ਜਿਸ ਦੀ ਜਾਂਚ ਕੀਤੀ ਜਾਏਗੀ, ਜਿਸ ਦੇ ਵਿੱਚ ਹੈਲਥ ਮਿਨਿਸਟਰ ਅਗਲੇ ਦਿਨ ਵੀ ਸਵੇਰੇ ਇੱਥੇ ਜਾਇਜ਼ਾ ਲੈਣ ਲਈ ਪਹੁੰਚੇ ਤੇ ਉਹਨਾਂ ਦੇ ਨਾਲ ਡਾਇਰੈਕਟਰ, ਹੋਰ ਵੀ ਟੀਮਾਂ ਕਿਹੜੀਆਂ ਪਹੁੰਚੀਆਂ ਗਈਆਂ, ਜਿਨ੍ਹਾਂ ਵੱਲੋਂ ਚੈੱਕ ਕੀਤਾ ਜਾਂਦਾ, ਰਿਪੋਰਟ ਉਹਨਾਂ ਦੀਆਂ ਲਿੱਤੀਆਂ ਜਾਂਦੀਆਂ, ਜੋ ਹੈ ਟੈਂਡਰ ਰਜਿਸਟਰ ਉਹਨਾਂ ਨੇ ਆਪਣੇ ਜੋ ਅੰਡਰ ਕਰਤੇ ਜਾਂਦੇ ਨੇ। ਜਾਂਚ ਤੋਂ ਬਾਅਦ ਉਹਨਾਂ ਦੇ ਡਾਇਰੈਕਟਰ ਵੱਲੋਂ ਕਿਹਾ ਗਿਆ ਸੀ 24 ਘੰਟਿਆਂ ਦੇ ਵਿੱਚ ਵਿੱਚ ਪੰਜਾਬ ਸਰਕਾਰ ਹੈਲਥ ਮਿਨਿਸਟਰ ਨੂੰ ਕਿਹੜੀ ਆ ਰਿਪੋਰਟ ਬਣਾ ਕੇ ਭੇਜੀ ਜਾਏਗੀ, ਜਿਸ ਦੇ ਕਿਹੜੇ ਪਰਿਵਾਰਾਂ ਨੂੰ ਜੀ ਗਏ ਨੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਅੱਜ ਜਲੰਧਰ ਦੇ ਸਿਵਲ ਹਸਪੀਟਲ ਦੇ 3 ਡਾਕਟਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਇੱਕ ਡਾਕਟਰ ਨੂੰ ਕਿਹੜਾ ਡਿਸਮਿਸ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ 3 ਡਾਕਟਰ ਕਿਹੜੇ ਨੇ। ਇੱਕ ਦਾ ਨਾਮ ਜੋ ਹੈ ਮੈਡੀਕਲ ਸੁਪਰੀਡੈਂਟ ਡਾਕਟਰ ਰਾਜਕੁਮਾਰ ਬੱਦਨ ਤੇ ਉਹਨਾਂ ਦੇ ਨਾਲ ਸੁਰਜੀਤ ਸਿੰਘ ਡਾਕਟਰ ਜੋ ਹੈ ਉਹਨਾਂ ਦੇ ਨਾਲ ਸੀ। ਫਿਰ ਉਹਨਾਂ ਤੋਂ ਬਾਅਦ ਮੀਨਾਕਸ਼ੀ ਜੋ ਹੈ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਜਿਸ ਦੇ ਵਿੱਚ 3 ਡਾਕਟਰਾਂ ਨੂੰ ਸਸਪੈਂਡ ਕੀਤਾ ਗਿਆ ਤੇ ਇੱਕ ਡਾਕਟਰ ਕਿਹੜਾ ਡਿਸਮਿਸ ਕਰ ਦਿੱਤਾ ਗਿਆ। 24 ਘੰਟਿਆਂ ਦੇ ਵਿੱਚ ਰਿਪੋਰਟ ਕਿਹੜੀ ਆਈ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਹੈਲਥ ਮਿਨਿਸਟਰ ਵੱਲੋਂ ਕਿਹੜੇ ਸਸਪੈਂਡ ਕਰ ਦਿੱਤਾ ਗਿਆ। ਅਸੀਂ ਇਸ ਟਾਈਮ ਖੜੇ ਹਾਂ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ, ਕਿੱਥੇ ਮੈਡੀਕਲ ਸੁਪਰੀਡੈਂਟ ਜੋ ਰਾਜਕੁਮਾਰ ਬੱਦਨ ਹੈ ਉਹਨਾਂ ਵੱਲੋਂ ਵੀ ਟੀਮ ਬਣਾਈ ਗਈ ਸੀ ਤੇ ਉਸ ਤੋਂ ਬਾਅਦ ਜਦੋਂ ਅਗਲੇ ਦਿਨ ਚੰਡੀਗੜ੍ਹ ਤੋਂ ਟੀਮਾਂ ਇੱਥੇ ਪਹੁੰਚ ਜਾਂਦੀ ਹੈ, ਜਾਂਚ ਕੀਤੀ ਜਾਂਦੀ ਹੈ। ਜਾਂਚ ਤੋਂ ਬਾਅਦ 24 ਘੰਟਿਆਂ ਬਾਅਦ ਕਿਹੜੀ ਰਿਪੋਰਟ ਆਉਂਦੀ ਹੈ, ਜਿਸ ਦੇ ਵਿੱਚ 3 ਡਾਕਟਰ ਮੈਡੀਕਲ ਸੁਪਰੀਡੈਂਟ ਨੂੰ ਪਾ ਕੇ 2 ਡਾਕਟਰ ਤੇ ਇੱਕ ਜੋ ਹੈ ਡਾਕਟਰ ਨੂੰ ਡਿਸਮਿਸ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਦੱਸ ਦਈਏ ਰਾਜਕੁਮਾਰ ਬੱਦਨ ਜੋ ਮੈਡੀਕਲ ਸੁਪਰੀਡੈਂਟ ਸੀ ਤੇ ਬਾਕੀ ਡਾਕਟਰ ਦੀ ਸੇਵਾ ਨਿਭਾ ਰਹੇ ਸੀ 2 ਜਾਣੇ, ਮੀਨਾਕਸ਼ੀ ਤੇ ਸੁਰਜੀਤ ਕਿਹੜੇ ਇੱਥੇ ਡਾਕਟਰ ਦੀ ਸੇਵਾ ਨਿਭਾ ਰਹੇ ਸੀ ਲੋਕਾਂ ਦੇ ਵਿੱਚ, ਉਹਨਾਂ ਨੂੰ ਇਹ ਜੋ ਰਿਪੋਰਟ ਤੋਂ ਬਾਅਦ ਆਉਣ ਬਾਅਦ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਹਾਲੇ ਵੀ ਜਾਂਚ ਚੱਲ ਰਹੀ ਹੈ, ਰਿਪੋਰਟ ਬਣ ਰਹੀ ਹੈ। ਇੱਕ 24 ਘੰਟੇ ਦੀ ਰਿਪੋਰਟ ਹੈ ਤੇ ਇੱਕ ਹਫ਼ਤੇ ਤੋਂ ਬਾਅਦ ਕਿਹੜੀ ਹੈ ਹੋਰ ਰਿਪੋਰਟ ਆਏਗੀ। ਕਿਉਂ ਆਕਸੀਜਨ ਬੰਦ ਕਰ ਦਿੱਤੇ, ਕਾਰਨ ਕੀ ਸੀ, ਕਿਉਂ ਅਣਗਹਿਲੀ ਸੀ, ਕਿਹੜੀ ਜਗ੍ਹਾ ਤੋਂ ਅਣਗਹਿਲੀ ਸੀ, ਕਿਹੜੇ 3 ਪਰਿਵਾਰਾਂ ਦੇ ਜੀ ਮਾਰੇ ਜਾਂਦੇ ਨੇ। ਉਸ ਤੋਂ ਬਾਅਦ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਚੰਡੀਗੜ੍ਹ ਤੋਂ ਟੀਮਾਂ ਪਹੁੰਚਦੀਆਂ। ਦੇਰ ਰਾਤ ਨੂੰ ਜੋ ਹੈਲਥ ਮਿਨਿਸਟਰ ਆ ਉਹ ਮੌਕੇ ਤੇ ਪਹੁੰਚ ਜਾਂਦੇ ਨੇ, ਜਾਂਚ ਸ਼ੁਰੂ ਹੋ ਜਾਂਦੀ ਹੈ। ਜਾਂਚ ਤੋਂ ਬਾਅਦ ਅੱਜ 3 ਡਾਕਟਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਡਾਕਟਰ, ਚੌਥੇ ਡਾਕਟਰ ਨੂੰ ਡਿਸਮਿਸ ਕਰ ਦਿੱਤਾ ਗਿਆ। ਇਹ ਜਲੰਧਰ ਦੀਆਂ ਤਸਵੀਰਾਂ, ਬਾਕੀ ਵੀ ਜੋ ਤੁਹਾਡੇ ਡਿਟੇਲ ਆਏਗੀ ਉਹ jagbani ਦੇ ਉੱਤੇ ਤੁਹਾਨੂੰ ਦਿਖਾਉਂਦੇ ਰਵਾਂਗੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।